ਮਾਮਲਾ ਜਨਰਲ ਕੈਟਾਗਰੀ ਕਮਿਸ਼ਨ ਦਾ ਚੇਅਰਮੈਨ ਤੇ ਹੋਰ ਤਾਇਨਾਤੀਆਂ ਕਰਨ ਦਾ। ਦੁਆਬਾ ਜਨਰਲ ਕੈਟਾਗਰੀ ਫਰੰਟ ਨੇ ਮੁੱਖ ਮੰਤਰੀ ਨੂੰ ਭੇਜਿਆ ਮੰਗ ਪੱਤਰ।
ਮੰਗ ਪੱਤਰ ਦਿੱਤਾ, ਕੀ ਕੀ ਮੁੱਦੇ ਨੇ?
ਅੱਜ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ ਜਿਹੜਾ ਮੰਗ ਪੱਤਰ ਦੇਣਾ ਸੀ, ਦੁਆਬਾ ਜਨਰਲ ਕੈਟਾਗਰੀ ਫਰੰਟ ਪੰਜਾਬ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਬਜਵਾੜਾ ਅਤੇ ਹੋਰ ਜਿਹੜੀਆਂ ਸਾਡੀਆਂ ਹਮਖਿਆਲੀ ਜਥੇਬੰਦੀਆਂ ਸੀ, ਸਾਰਿਆਂ ਨੇ ਰਲ ਕੇ ਮੰਗ ਪੱਤਰ ਦਿੱਤਾ ਤੇ ਡੀਸੀ ਸਾਹਿਬ ਨਾ ਹੋਣ ਕਾਰਨ ਏਡੀਸੀ ਸਾਹਿਬ ਰਾਹੁਲ ਛਾਬਾ ਜੀ ਨੂੰ ਜਿਹੜਾ ਅਸੀਂ ਮੰਗ ਪੱਤਰ ਸੌਂਪਿਆ। ਉਹਦੇ 'ਚ ਬੇਨਤੀ ਇਹ ਆ ਜੀ ਵੀ ਸਾਡੀ ਜਨਰਲ ਵਰਗ ਦੀ ਲੰਬੇ ਸਮੇਂ ਤੋਂ ਜਿਹੜੀ ਇੱਕ ਮੰਗ ਸੀ ਕਿ ਜਿਸ ਤਰ੍ਹਾਂ ਬਾਕੀ ਕਾਰਪੋਰੇਸ਼ਨਾਂ ਜਾਂ ਬੋਰਡਾਂ ਦੇ ਚੇਅਰਮੈਨ ਲਾਏ ਨੇ, ਇਸੇ ਤਰ੍ਹਾਂ ਜਨਰਲ ਵਰਗ ਦਾ ਵੀ ਚੇਅਰਮੈਨ ਲਾਇਆ ਜਾਵੇ। ਸੋ ਪਿਛਲੀ ਸਰਕਾਰ ਵੇਲੇ ਦਾ ਚੰਨੀ ਸਾਹਿਬ ਦੀ ਸਰਕਾਰ ਨੇ ਇਹ ਜਿਹੜਾ ਕਮਿਸ਼ਨ ਲਾਇਆ ਸੀ, ਲੇਕਿਨ ਉਹ ਇਲੈਕਸ਼ਨ ਦੇ ਵਿੱਚ ਜਿਹੜੇ ਚੇਅਰਮੈਨ ਲਾਏ ਸਨ, ਉਹ ਇਲੈਕਸ਼ਨ ਹਾਰ ਗਏ ਤੇ ਉਹਨਾਂ ਤੋਂ ਉਪਰੰਤ ਜਿਹੜੀ ਪੋਸਟ ਜਿਹੜੀ ਖਾਲੀ ਹੋ ਗਈ। ਲੇਕਿਨ ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਆਮ ਪਾਰਟੀ ਦੀ ਸਰਕਾਰ ਨੂੰ ਕਈ ਵਾਰ ਮੰਗ ਪੱਤਰ ਦੇ ਚੁੱਕੇ ਹਾਂ, ਮੰਤਰੀਆਂ ਨੂੰ ਵੀ, ਐਮਐਲਏਆਂ ਨੂੰ ਵੀ, ਡੀਸੀ ਸਾਹਿਬ ਦੇ ਰਾਹੀਂ ਵੀ, ਵੀ ਸਾਡਾ ਜਿਹੜਾ ਚੇਅਰਮੈਨ ਤੇ ਉਹ ਜਿਹੜੇ ਬਾਕੀ ਅਮਲੇ ਆ, ਉਹਨਾਂ ਦੇ ਮੈਂਬਰ ਨਿਯੁਕਤ ਕੀਤੇ ਜਾਣ, ਤਾਂ ਜੋ ਜਨਰਲ ਵਰਗ ਨੂੰ ਜਿਹੜੀ ਆ ਕੋਈ ਪ੍ਰੋਬਲਮ ਆਉਂਦੀਆਂ ਜਨਤਕ ਤੌਰ ਤੇ, ਉਹ ਅਸੀਂ ਉੱਥੇ ਟੇਬਲ ਟਾਕ ਕਰਕੇ ਆਪਣੇ ਜਨਰਲ ਕਮਿਸ਼ਨ ਦੇ ਰਾਹੀਂ ਸਰਕਾਰ ਤੱਕ ਜਿਹੜਾ ਪਹੁੰਚਾ ਸਕੀਏ। ਲੇਕਿਨ ਸਰਕਾਰ ਨੇ ਸਾਨੂੰ ਟਾਵਾਂ ਟੋਲ ਨੀਤੀ ਦੇ ਵਿੱਚ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਇਹਨੇ ਸਾਨੂੰ ਲਾਰਾ ਲਾਇਆ। ਭਗਵੰਤ ਮਾਨ ਜੀ ਦੇ ਜਿਹੜਾ ਘਰ ਮੂਹਰੇ ਜਾ ਕੇ ਧਰਨਾ ਲਾਇਆ ਸੀ, ਉਦੋਂ ਵੀ ਸਾਨੂੰ ਇਹਨੇ ਲਾਰਾ ਲਾਇਆ। ਜਦੋਂ ਇਲੈਕਸ਼ਨ ਲੰਘ ਜਾਂਦੀ ਆ ਤੇ ਇਹ ਫਿਰ ਜਿਹੜੀਆਂ ਮੰਗਾਂ ਆ ਠੰਡੇ ਬਸਤੇ ਦੇ ਵਿੱਚ ਪਾ ਦਿੰਦੇ ਆ। ਸੋ ਹੁਣ ਅਸੀਂ ਦੁਬਾਰਾ ਇਹ ਸਰਕਾਰ ਨੇ ਕੋਈ 28 ਬੋਰਡਾਂ ਤੇ ਕਾਰਪੋਰੇਸ਼ਨਾਂ ਦੇ ਜਿਹੜੇ ਚੇਅਰਮੈਨ ਲਾਏ ਆ, ਲੇਕਿਨ ਜਨਰਲ ਵਰਗ ਨੂੰ ਫਿਰ ਇਹਨੇ ਅੱਖੋਂ ਪਰੋਖੇ ਕਰਕੇ ਸਾਡੇ ਨਾਲ ਇਹ ਵਿਤਕਰਾ ਜਿਹੜਾ ਕੀਤਾ ਸਮਾਜ ਦੇ ਨਾਲ। ਸੋ ਅਸੀਂ ਅੱਜ ਜਿਹੜਾ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਉਹਦੇ ਵਿੱਚ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਅਗਰ ਸਾਡਾ ਤੁਸੀਂ ਚੇਅਰਮੈਨ ਨਿਯੁਕਤ ਨਹੀਂ ਕਰਦੇ, ਤਾਂ ਅਸੀਂ ਹਰ ਖੇਤਰ ਦੇ ਵਿੱਚ, ਹਰ ਫੀਲਡ ਦੇ ਵਿੱਚ, ਹਰੇਕ ਕੌਂਸਟੀਚੁਐਂਸੀ ਦੇ ਵਿੱਚ ਜਿਹੜਾ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ।